ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਠੀਕ ਠਾਕ ਹੋਵੋਗੇ, ਅਸੀਂ ਸਾਰੇ ਠੀਕ ਠਾਕ ਹੋਵਾਂਗੇ।
ਅਸੀਂ ਵੀ ਠੀਕ ਠਾਕ ਆ। ਤੇ ਆਪਾਂ ਅੱਜ ਲੱਗੇ ਜੀ ਦਾਲ ਦੀ ਟਿੱਕੀਆਂ।
ਅੱਜ ਦੀ ਆਪਣੀ ਰੈਸਪੀ ਹੈ ਆਲੂ ਟਿੱਕੀ।
ਤੇ ਆਹ ਚਟਣੀ ਮੰਮੀ ਨੇ, ਆਪਾਂ ਪਹਿਲਾਂ ਤੁਹਾਨੂੰ ਵਲੌਗ ਪਾ ਕੇ ਵਿਖਾਤਾ ਸੀ ਇੱਕ ਵਾਰੀ।
ਹਾਂ, ਤੇ ਇਹਦੀ ਹੋਰ ਚਟਨੀ ਇਹ ਖਤਮ ਹੋ ਗਈ ਸੀ, ਫਿਰ ਨਵੀਂ ਬਣਾਈ ਹੈ।
ਇਹ ਚਟਨੀ ਫੇਰ ਨਿਊ ਬਣਾਈ ਅੱਜ। ਇਹ ਜਿਹੜੀ ਉਹ ਵੀ ਉਦਣ ਬਣਾਈ ਸੀ ਇਹ ਵੀ ਚਟਨੀ ਤੇ ਆ ਠੀਕ ਹੈ ਦਹੀਂ ਵਾ। ਤੇ ਆਹ ਆਪਾਂ ਲੱਲੇ ਆਲੂ ਕਿੰਨੇ ਲਏ?
ਆਲੂ ਵੈਸੇ ਬਾਲ ਲਏ ਮੈਂ, ਸਬਜ਼ੀ ਬਣਾਉਣੀ ਨਾਲ।
ਕਿੰਨੇ?
ਆਲੂ ਵੈਸੇ ਮੈਂ ਲੱਲੇ ਖੁੱਲੇ ਬਣਾਉਣੇ ਸੀ, ਵੈਸੇ ਬਾਲ ਕੇ ਰੱਖ ਲਏ।
ਠੀਕ ਆ। ਤੇ ਗਾਈਸ, ਮੰਮੀ ਨੇ ਖੁੱਲੇ ਲੱਲੇ ਆਲੂ ਤੇ ਆ ਸਾਡੀਆਂ ਮਿਰਚਾਂ ਵਾ ਹਨਾ। ਤੇ ਆ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਜੋ ਆਲੂ ਉਲੂ ਵਗੈਰਾ, ਕਿਉਂਕਿ ਆਪਾਂ ਤੇ ਆਪਣੇ ਤਰੀਕੇ ਨਾਲ ਲਿਆ ਵਾ। ਬਾਕੀ
ਇਹ ਆਪਣੇ ਹਿਸਾਬ ਨਾਲ, ਜਿੰਨਾ ਕੁ ਤੁਸੀਂ ਆਪਣੇ ਹਿਸਾਬ ਨਾਲ ਬਣਾਉਣਾ ਬਣਾ ਸਕਦੇ ਜੋ।
ਤੇ ਉਹ ਮਸਾਲਾ ਆਪਾਂ ਰੱਖ ਲਿਆ ਇੱਧਰ, ਤੇਲ ਧਰਤਾ ਮੰਮੀ ਨੇ, ਤੇਲ ਕਰਕੇ ਤੁਹਾਨੂੰ ਟਿੱਕੀ ਲਈ। ਤੇ
ਆਹ ਮਿਰਚਾਂ ਦਾ ਤੱਕ ਮੈਂ ਗ੍ਰੈਂਡ ਲੱਗੀ ਕਰਨੀ, ਵਿੱਚ ਪਾਉਣੀਆਂ ਨਾ ਇਹਦੇ।
ਅੱਛਾ।
ਆਹ ਧਨੀਆ ਵਾ, ਇਹਦੇ 'ਚ ਲਾਉਣਾ ਦਾਲ 'ਚ।
ਠੀਕ ਆ, ਓਕੇ ਓਕੇ। ਤੇ ਬਾਕੀ ਗਾਇਸ, ਮਿਰਚਾਂ ਮੰਮੀ ਗ੍ਰੇਟ ਕਰਦੇ ਲੱਗੀ ਵਾ। ਇਹ ਸਾਡੀ ਅੱਜ ਦੀ ਦਾਲ ਦੀ ਰੈਸਪੀ ਵਾ ਜੀ। ਗਾਇਸ, ਮੰਮੀ
ਆਹ ਦਾਲ ਸਾਡੀ ਮੂੰਗੀ ਦੀ ਤੇ ਧਨੀਆ ਪਾ ਲਿਆ ਵਿੱਚ।
ਮੂੰਗੀ ਦਾਲ ਹੈ।
ਤੇ ਜੋ ਮਰਜ਼ੀ ਪਾ ਸਕਦਾ, ਪਿਆਜ਼ ਵੀ ਪਾ ਸਕਦੇ ਆਪਾਂ, ਤੇ ਉਹ ਤੁਹਾਡੀ ਇੱਛਾ ਵਾ, ਜੇ ਤੁਸੀਂ ਪਾਉਣਾ ਤਾਂ ਪਾ ਸਕਦੇ।
ਪਾਉਣਾ ਨਹੀਂ?
ਨਹੀਂ, ਪਰ ਮੈਂ ਨਹੀਂ ਪਾਉਣਾ, ਉੱਦਾਂ ਬਣਾਉਣੇ ਪਿਆਜ਼ ਤੋਂ ਬਗੈਰ। ਆਹ ਥੋੜੀ ਲਾਲ ਮਿਰਚ ਲੈ ਲਈ ਆ, ਥੋੜੀ ਮਸਾਲਾ, ਥੋੜਾ ਦੂਜਾ ਸਬਜ਼ੀ ਵਾਲਾ, ਥੋੜੇ ਨਮਕ ਤੇ ਆਹ ਥੋੜੀ ਹਿੰਗ ਆ। ਹਿੰਗ ਆਪਣੀ ਮਰਜ਼ੀ ਪਾ ਸਕਦੇ ਤੁਸੀਂ। ਤੇ ਇਹਦੇ ਵਿੱਚ ਵੀ ਥੋੜਾ ਨਮਕ ਪਾਉਣਾ ਆਲੂਆਂ 'ਚ ਵੀ। ਇਹਦੇ 'ਚ ਥੋੜੀ ਹਿੰਗ ਪਾ ਦਿੰਦੇ।
ਸਾਰੇ ਪਾ ਦਿਓ ਪਾਉਣਾ ਤਾਂ।
ਹਾਂ, ਥੋੜ੍ਹਾ ਥੋੜ੍ਹਾ ਪਾ ਦਿੰਦੇ ਸਾਰੇ। ਤੇ ਆਹ ਗਰਮ ਮਸਾਲਾ ਵਾ। ਤੇ ਆਹ ਵੀ ਪਾਉਣਾ ਵਾ ਅਦਰਕ ਤੇ ਮਿਰਚਾਂ ਕੀਤੀਆਂ ਸੀ ਨਾ ਤਿਆਰ, ਇਹਦੇ 'ਚ ਪਾਉਣਾ ਵਾ। ਕੁਛ ਇਹ 'ਚ ਪਾਉਣੀਆਂ ਤੇ ਕੁਛ ਇਹ 'ਚ ਪਾਉਣੀਆਂ।
ਇਹ ਦੋ ਦੋ ਟਿੱਕੀ ਬਣਨੀ ਆ?
ਨਹੀਂ, ਇਹਦੇ ਵਿੱਚ ਪਾ ਭਰ ਕੇ ਟਿੱਕੀ ਬਣਾਉਣੀ ਨਾ।
ਅੱਛਾ।
ਹਾਂ, ਇਹਦੇ ਵਿੱਚ ਚਲ ਨਮਕ ਮੈਂ ਆਪਣੀ ਜ਼ਿਆਦਾ ਨਾ ਹੋ ਜਾਏ, ਬੜਾ ਨਮਕ ਹੈ ਮੈਂ ਕਿਹਾ ਫਿੱਕਾ ਜ਼ਿਆਦਾ ਨਾ ਹੋ ਜਾਏ ਕਿਤੇ, ਹਨਾ।
ਵਾਧੂ ਆ।
ਤੇ ਆ ਆਪਾਂ ਇਹਦੇ 'ਚ ਤਿਆਰ ਕਰ ਲੈਣਾ, ਆਪਾਂ ਇਹਨੂੰ ਲਾ ਲੈਣਾ। ਉਹ ਮੈਂ ਰੱਖ ਲਈ ਸਾਈਡ ਤੇ, ਜੇ ਲੋੜ ਪਵੇ ਫਿਰ ਹੋਰ ਲਾ ਲਾਂਗੇ ਨਾ। ਇੰਨੀ ਕੁ ਭਰ ਲੈਂਦੇ ਆ।
ਸਟਫਿੰਗ ਕਰ ਲਈ ਥੋੜੀ।
ਆ ਸਾਡਾ ਵਿੱਚ ਲੱਗ ਗਿਆ, ਠੀਕ ਹੈ ਨਾ। ਤੇ ਆ ਆਪਾਂ ਇਹਦੇ 'ਚ ਲਾਉਣੇ ਆਲੂਆਂ 'ਚ।
ਆਲੂ ਸਾਰੇ ਕਰ ਲਓ।
ਕਰਨਾ ਆਹ ਟਿੱਕੀ ਵੀ ਤਾਂ ਬਣਨੀ।
ਤੇ ਗਾਇਸ ਵੇਖ ਸਕਦੇ ਜੋ,
ਆਹ ਰਲਾ ਲਿਆ ਮੈਂ।
ਗਾਇਸ ਵੇਖ ਸਕਦੇ ਜੋ।
ਆਟਾ ਤਾਂ ਪਾਇਆ, ਚੌਲਾਂ ਦਾ ਆਟਾ ਤਾਂ ਪਾਇਆ ਨਹੀਂ ਤੇ ਚੇਤਾ ਭੁੱਲ ਗਿਆ। ਆ ਵੀ ਪਾਉਣਾ ਗਾਇਸ ਚੌਲਾਂ ਦਾ ਆਟਾ ਘਰੇ ਪੀਆ ਸੀ ਆਟਾ ਵਾਲਾ।
ਗਾਇਸ ਚੌਲਾਂ ਦਾ, ਗਾਇਸ ਵੇਖ ਸਕਦੇ। ਹਾਂ,
ਇਹ ਘਰੇ ਹੀ ਆਟਾ ਬਣਾਇਆ ਚੌਲਾਂ ਦਾ, ਇੱਕ ਵਾਰੀ ਬਣਾ ਕੇ ਰੱਖ ਲਿਆ ਸੀ। ਚੌਲਾਂ ਦੇ ਆਟੇ ਨਾਲ ਵਾਕਿਆ ਨਰਮ ਹੋ ਗਏ, ਸਖਤ ਹੋ ਗਏ।
ਅੱਜ ਕੀ ਸਬਜ਼ੀ ਬਣਾਈ? ਆਲੂਆਂ ਦੀ।
ਆਲੂ ਪਨੀਰ ਬਣਾਉਣਾ ਅੱਜ।
ਓ
ਪਨੀਰ ਮੈਂ ਲੈ ਕੇ ਆਉਣਾ, ਜਾਣਾ ਹੁਣ।
ਯੰਮੀ ਯੰਮੀ। ਗਾਇਸ ਮੈਂ ਸਕੂਲੋਂ ਆਈ ਤੇ ਸਕੂਲੋਂ ਆਣ ਕੇ ਵਲੌਗ ਬਣਾਉਂਦਾ ਪਈ।
ਇਹਦਾ ਥੋੜ੍ਹਾ ਥੋੜ੍ਹਾ ਵਿੱਚ ਪਾਈ ਜਾਣਾ।
ਮਤਲਬ ਭਰਨੀ, ਸਟਫਿੰਗ ਕਰਨੀ ਇਹਦੀ।
ਹਾਂ, ਇੱਕ ਚੀਜ਼ ਪਲੇਟ ਖਲੋਤੀ ਕਾਕਾ, ਉਹਦੇ 'ਚ ਪਾ ਕੇ ਰੱਖ।
ਗਾਇਸ ਇੱਦਾਂ ਆਪਾਂ ਮਤਲਬ ਰੈਡੀ ਕਰਨੀ ਆ, ਵੇਖ ਸਕਦੇ ਹੋ ਨਾ। ਚਟਨੀਆਂ ਤੁਸੀਂ ਆਪ ਘਰ ਵੀ ਬਣਾ ਸਕਦੇ, ਤੁਹਾਨੂੰ ਆਪਾਂ ਹਰੀ ਚਟਨੀ ਦਾ ਤੇ ਵੈਸੇ ਵਿਖਾਤਾ ਹੀ ਹੈ ਨਾ ਮੰਮੀ, ਤੇ ਇਹ ਵੇਖ ਕੇ ਬਣਾ ਸਕਦੇ।
ਹਾਂਜੀ,
ਇਹ ਚਟਨੀ ਦਾ ਮੈਂ ਵਲੌਗ ਪਾਉਂਗੀ ਜ਼ਰੂਰ, ਤੇ ਬਾਕੀ ਮਿਲਾਂਗੇ ਤੁਹਾਨੂੰ। ਇਹ ਚਟਨੀ ਦਾ ਵੀ ਮੈਂ ਪਾ ਦੂੰਗੀ ਵਲੌਗ।
ਇਹਦਾ ਪਾਇਆ ਸੀ ਉੱਧਰ।
ਭਰਨ ਦੀ ਸਟਫਿੰਗ ਆ ਇੰਨੀ ਕੁ ਸਾਈਜ਼ ਵੈਸੇ ਗਾਇਸ ਰੱਖਿਓ, ਮੈਂ ਤੁਹਾਨੂੰ ਕਹਿ ਸਕਦੀ ਹਾਂ ਉਹ ਜ਼ਿਆਦਾ ਮੋਟੀ ਹੋ ਗਈ
ਹਾਂ, ਉਹ ਜ਼ਿਆਦਾ ਮੋਟੀ। ਕੋਈ ਗੱਲ ਨਹੀਂ, ਇਹੋ ਜਿਹੀ ਨਹੀਂ ਕੋਈ ਗੱਲ।
ਵੈਸੇ ਉਹਦਾ ਸਾਈਜ਼।
ਏਦਾਂ ਨਾਲ ਨਾਲ ਗੋਲ ਕਰ ਲਈਦੀ ਹੈ।
ਗਾਇਸ ਬੜੀ ਛੇਤੀ ਪੱਕ ਗਈ ਜੋ, ਕਿਉਂਕਿ ਸਾਡਾ ਤੇਲ ਬਹੁਤ ਗਰਮ ਹੋ ਗਿਆ।
ਤੇਲ ਬਹੁਤ ਗਰਮ ਹੋ ਗਿਆ ਨਾ,
ਵੇਖੋ ਆ ਦੋ ਮੰਮੀ ਹਜੇ ਰੈਡੀ ਕਰਨ ਦੀ ਨਾਲ ਨਾਲ ਹੀ।
ਤੁਹਾਨੂੰ ਸਜਾ ਕੇ ਵਿਖਾ ਦਿੰਦੇ ਹਾਂ ਬਾਅਦ ਚ।
ਗਾਇਸ ਵੇਖੋ ਬਣ ਕੇ ਹੋ ਗਈ ਰੈਡੀ। ਨਾਲ ਮੈਂ ਮੂਲੀ ਚੀਰ ਲਾਂ ਨਾ ਤੱਕ ਤੇਲ ਹੋ ਗਿਆ ਸੀ ਗਰਮ।
ਆ ਵੀ ਦੋ ਪਾ ਲੈਣੀ ਨਾ, ਸਰਸੋਂ ਦਾ ਤੇਲ ਠੰਡਾ ਫਿਰ ਹੋ ਜਾਣਾ, ਫਿਰ ਮੈਂ ਭਰ ਲਾਂਗੀ।
ਹਾਂ, ਤੇ ਗਾਇਸ ਮੈਂ ਹੁਣ ਮੂਲੀ ਲੱਗੀ ਚੀਰਨ। ਤੇ ਗਾਇਸ ਸਾਡਾ ਨੈਕਸਟ ਸਟੈਪ ਮੂਲੀ ਵੀ ਆਪਾਂ ਚੀਲੀ ਹੋਈ। ਮੂਲੀ ਵੀ ਅੱਜ ਇੰਨੀ ਹੀ ਮਿਲੀ ਸਾਨੂੰ, ਕਿਉਂਕਿ ਬਾਜ਼ਾਰ ਨਹੀਂ ਮਿਲੀ ਅੱਜ ਮੂਲੀ।
ਤੇ ਮਿਲਣੀ ਸਾਨੂੰ।
ਤੇ ਬਣ ਚਲੀ ਮੰਮੀ, ਆ ਕੱਢ ਦੋ ਹੋ ਗਿਆ ਜੋ।
ਨਹੀਂ ਨਹੀਂ ਨਹੀਂ,
ਹਾਈ ਨਹੀਂ ਗਾਇਸ, ਹਜੇ ਨਹੀਂ ਹੋਈਆਂ ਇਹ ਵਾਲੀਆਂ। ਮੇਰੇ ਪੈਰ 'ਚ ਲੂਣ ਹੁੰਦੀ ਬੜੀ ਮੰਮਾ, ਪੈਰ 'ਚ ਲੂਣ ਹੁੰਦੀ।
ਗਾਇਸ ਵੇਖੋ, ਹੁਣ ਸਾਡੀਆਂ ਟਿੱਕੀਆਂ ਬਣ ਕੇ ਹੋ ਗਈ ਰੈਡੀ ਵਾ ਤੇ ਹੁਣ ਆਪਾਂ ਸਰਵ ਲੱਗੇ ਕਰਨ।
ਮੈਂ ਆਟਾ ਨਾ ਕਰਾ
ਕਰੋ ਮੰਮੀ ਸਰਵ, ਸਰਵ ਕਰੋ।
ਕਰਦੇ ਤਿਆਰੀ ਕਰਦੇ ਆ। ਮੈਂ ਇੱਕ ਬਣਾ ਕੇ ਘਰੇ ਘਰ ਦੇ ਨਹੀਂ ਪਲੇਟ ਸਜਾਉਣੀ। ਗੈਸ ਕਿੰਨੇ ਕਰਨਾ?
ਮੈਂ
ਰੂਮ ਟੂਮ ਵਿੱਚ।
ਤੁਹਾਨੂੰ ਤਾਂ ਲੂਣ ਦਾ ਨਹੀਂ ਪਤਾ ਲੱਗਦਾ, ਤੁਹਾਨੂੰ ਕਿਤੇ ਗੈਸ ਕਰਨ ਦਾ।
ਮੈਂ ਕਰਨਾ।
ਤੁਹਾਨੂੰ ਤਾਂ ਰੋਟੀ 'ਚ ਸਬਜ਼ੀ 'ਚ ਵੀ ਨਹੀਂ ਤੁਹਾਨੂੰ ਪਤਾ ਹੁੰਦਾ ਵੀ ਗੈਸ ਕਿੱਦਾਂ ਕਰਨਾ ਸਬਜ਼ੀ 'ਚ।
ਹੂੰ।
ਕੁਛ ਨਹੀਂ ਹੁੰਦਾ,
ਨਿਆ ਮੂਲੀ ਕਾਹਦੇ ਲਈ?
ਦੱਸਾਂਗੇ।
ਕੁਛ ਨਹੀਂ ਪਤਾ। ਗਾਇਸ ਸਾਡੀ ਪਲੇਟ ਵੇਖੋ ਸੱਜਣ ਦੀ ਵਾ। ਪਹਿਲਾਂ ਮੰਮੀ ਮੂਲੀ ਪਾਉਣੀ ਸੀ। ਹਾਂ, ਡੱਟ ਟਿੱਕੀ ਨਾ ਤੋੜਦੀ ਹੁਣ। ਇਹ ਕੀ
ਲਾਲ ਚਟਨੀ ਬਣਾ ਕੇ ਰੱਖੀ ਨਾ ਆਪਾਂ, ਬਣਾ ਕੇ ਪਹਿਲਾਂ ਬੋਤਲ 'ਚ ਭਰ ਲਈ ਮੈਂ ਉਦੋਂ ਦੀ।
ਦਹੀਂ ਹਨਾ, ਦਹੀਂ ਨਾ ਫਿਰ ਪਾ ਦੋ ਲਾਲ ਚਟਨੀ, ਹਰੀ ਚਟਨੀ ਉੱਤੇ।
ਹਾਂਜੀ।
ਚਲੋ ਗਾਇਸ, ਹੁਣ ਮਿਲਦੇ ਤੁਹਾਨੂੰ ਖਾ ਪੀ ਕੇ। ਸਾਡੀ ਟਿੱਕੀ ਬਣ ਕੇ ਹੋ ਗਈ ਰੈਡੀ। Hello mummy,
ਮੈਂ ਭੈੜੇ ਕਿੱਡੇ ਆ ਘਰ ਦੇ ਜੀ ਬੜੇ ਭੈੜੇ ਆ।
ਹੈਲੋ ਮੰਮੀ.
ਤਾਂ।